ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਅਨਾਰਾਂ ਦਾ ਜੂਸ। ਬਹੁਤ ਹੀ ਆਸਾਨੀ ਨਾਲ ਜੋ ਬਣ ਸਕਦਾ ਹੈ, ਜਿੰਨਾ ਟੇਸਟੀ ਹੁੰਦਾ ਓਨਾ ਹੈਲਦੀ ਵੀ ਹੁੰਦਾ ਹੈ। ਹਾਂਜੀ, ਜੂਸ ਬਣਾਉਣ ਲਈ ਅਸੀਂ ਦੋ ਅਨਾਰ ਲਏ ਨੇ, ਇਹਦੇ ਦਾਣੇ ਕੱਢ ਲਏ ਤੇ ਇਹ ਅਸੀਂ ਇੱਕ ਚੁਕੰਦਰ ਲਿਆ ਹੈ। ਚੁਕੰਦਰ ਨੂੰ ਅਸੀਂ ਧੋ ਸਵਾਰ ਕੇ ਛੋਟੇ ਪੀਸਾਂ ਵਿੱਚ ਕੱਟ ਲਿਆ ਤੇ ਅਸੀਂ 5 ਚਮਚ ਅਸੀਂ ਚੀਨੀ ਦੇ ਪਾਵਾਂਗੇ। ਜਿੰਨਾ ਕੁ ਮਤਲਬ ਤੁਸੀਂ ਮਿੱਠਾ ਪਾਉਣਾ ਚਾਹੁੰਦੇ ਹੋ, ਓਨਾ ਪਾ ਸਕਦੇ ਹੋ। ਇਹ ਅਸੀਂ ਬਰਫ਼ ਲਈ ਹੈ ਛੋਟੇ ਟੁਕੜਿਆਂ ਵਿੱਚ ਤੇ 1 ਚਮਚ ਅਸੀਂ ਕਾਲੇ ਨਮਕ ਦਾ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਆਪਾਂ, ਮਤਲਬ ਗ੍ਰਾਈਂਡ ਕਰਨ ਵਾਸਤੇ। ਹਾਂਜੀ, ਆਪਾਂ ਜੱਗ ਲੈ ਲਿਆ ਮਿਕਸੀ ਦਾ। ਹੁਣ ਇਹਦੇ ਵਿੱਚ ਦਾਣੇ ਪਾਵਾਂਗੇ ਜਿਹੜੇ ਕੱਢੇ ਹੋਏ ਨੇ ਅਨਾਰਾਂ ਦੇ। ਤੇ ਇਹ ਆਪਾਂ ਜਿਹੜੀ ਚੁਕੰਦਰ ਸੀ ਕੱਟੀ ਹੋਈ, ਇਹ ਵੀ ਪਾ ਦਾਂਗੇ ਵਿੱਚ ਹੀ। 5 ਚਮਚ ਆਪਾਂ ਚੀਨੀ ਦੇ ਪਾਵਾਂਗੇ। 1 ਚਮਚ ਅਸੀਂ ਕਾਲੇ ਨਮਕ ਦਾ ਪਾ ਰਹੇ ਹਾਂ। ਤੇ ਹੁਣ ਅਸੀਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਥੋੜ੍ਹਾ ਜਿਹਾ ਅਸੀਂ ਪਾਣੀ ਪਾਵਾਂਗੇ, 4-5 ਚਮਚ ਪਾਉਣਾ ਪਾਣੀ ਇੱਕ ਵਾਰੀ। ਹੁਣ ਅਸੀਂ ਇਹਨੂੰ ਗ੍ਰਾਈਂਡ ਕਰਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ, ਮਿਕਸੀ ਚਲਾਵਾਂਗੇ। ਹਾਂਜੀ, ਆਪਣਾ ਅਨਾਰ ਆਪਣੇ ਜਿਹੜੇ ਗ੍ਰਾਈਂਡ ਹੋ ਗਏ ਨੇ, ਜਿਹੜਾ ਆਪਾਂ ਸਮਾਨ ਪਾਇਆ ਸੀ ਗ੍ਰਾਈਂਡ ਹੋ ਚੁੱਕਾ ਹੈ। ਹੁਣ ਇਹਦੇ ਵਿੱਚ ਬਰਫ਼ ਪਾਵਾਂਗੇ ਆਪਾਂ ਤੇ ਇਹਨੂੰ ਬੰਦ ਕਰ ਕਰਕੇ ਦੋ ਤਿੰਨ ਵਾਰੀ ਚਲਾਉਣਾ, ਮਤਲਬ ਚੰਗੀ ਤਰ੍ਹਾਂ ਪੀਸ ਜਾਣ ਜਿਹੜੇ ਮਤਲਬ ਆਪਣੇ ਜਿਹੜੇ ਅਨਾਰ ਨੇ ਨਾ, ਉਹਨਾਂ ਦੇ ਬੀਜ ਜਿਹੜੇ ਚੰਗੇ। ਇੰਨੀ ਕੁ ਅਸੀਂ ਬਰਫ਼ ਪਾਤੀ ਤੇ ਹੁਣ ਫੇਰ ਇਹਨੂੰ ਆਪਾਂ ਚਲਾਵਾਂਗੇ। ਹਾਂਜੀ, ਆਪਾਂ ਦੇਖਦੇ ਹਾਂ ਹੁਣ ਗ੍ਰਾਈਂਡ ਹੋ ਚੁੱਕਾ ਹੈ, ਗ੍ਰਾਈਂਡ ਹੋ ਗਿਆ। ਹੁਣ ਇਹਨੂੰ ਜੱਗ ਦੇ ਵਿੱਚ ਆਪਾਂ ਪੁਣ ਲੈਣਾ। ਹਾਂਜੀ, ਅਨਾਰਾਂ ਦਾ ਜੂਸ ਬਣ ਕੇ ਆਪਣਾ ਤਿਆਰ ਹੈ। ਹੁਣ ਇਹਨੂੰ ਗਲਾਸਾਂ 'ਚ ਪਾਉਂਦੇ ਹਾਂ ਤੇ ਇਹ ਬਹੁਤ ਹੀ ਪੌਸ਼ਟਿਕ ਤੱਤ ਦੇ ਨਾਲ ਇਹ ਭਰਪੂਰ ਹੁੰਦਾ ਹੈ, ਸਿਹਤ ਵਾਸਤੇ ਬਹੁਤ ਵਧੀਆ ਹੁੰਦਾ ਹੈ, ਮਤਲਬ ਬਣਾਉਣਾ ਚਾਹੀਦਾ, ਪੀਣਾ ਚਾਹੀਦਾ ਹੈ। ਦਾ ਜੂਸ ਪੌਸ਼ਟਿਕ ਤੱਤ ਨਾਲ ਭਰਪੂਰ ਹੁੰਦਾ ਹੈ ਤੇ ਸਿਹਤ ਵਾਸਤੇ ਬਹੁਤ ਵਧੀਆ ਹੁੰਦਾ, ਫੇਸ ਤੇ ਵੀ ਗਲੋ ਆਉਂਦਾ, ਖੂਨ ਦੀ ਕਮੀ ਨੂੰ ਪੂਰਾ ਕਰਦਾ, ਬਹੁਤ ਵਧੀਆ, ਮਤਲਬ ਪੀਣਾ ਚਾਹੀਦਾ। ਤੇ ਤੁਸੀਂ ਸਾਨੂੰ ਦੱਸਿਓ ਵੀ ਸਾਡੀ ਜਿਹੜੀ ਰੈਸਪੀ ਹੈ ਅਨਾਰ ਦੇ ਜੂਸ ਦੀ, ਤੁਹਾਨੂੰ ਕਿਵੇਂ ਦੀ ਲੱਗੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਦੇਖੋ ਵੱਧ ਤੋਂ ਵੱਧ। ਜਿਹੜੇ ਜਿਹੜੇ ਭੈਣ ਭਰਾ ਸਾਡੀ ਵੀਡੀਓ ਵੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। Thank you for watching.